ਬਾਰਡਰ ਬੈਲਟ ਤੋਂ ਆਉਂਦੀਆਂ, ਇਹ ਗੋਭੀ ਦੇ ਫੁੱਲ ਵਰਗੀ ਬੂਰੀ ਆ।
ਹਾਂ,
ਵੇਖ ਤੂੰ ਕਿਆ ਬਾਤਾਂ ਆ, ਗੋਭੀ ਦੇ ਫੁੱਲ ਵਰਗੀ ਲਿਆਂਦੀ ਇਹ ਬੂਰੀ ਖਰੀਦ ਕੇ।
ਸਹੀ ਗੱਲ ਆ ਦੋਸਤੋ। ਇੱਧਰ ਵੇਖੋ, ਇਹਦੀ ਅੱਖ ਵੇਖਿਓ ਤੇ ਇਹਦੀ ਫੇਸ ਦੀ ਕੁਆਲਿਟੀ ਵੇਖਿਓ ਤੇ ਇਹਦਾ ਕੱਟ ਵੇਖਿਓ ਟੇਢਾ
ਤੇ ਵੇਖੋ ਇਹਦਾ ਤੁਸੀਂ, ਮੈਂ ਕਿਹਾ ਵੇਖ ਅੱਖ ਬਾਗੜ ਵਾਂਗੂ, ਜਿਵੇਂ ਬਾਗੜ ਦੇ ਦਿਆਂਗੇ ਵੀ ਉਹਦੇ ਫਾਰਮ ਤੇ ਜਾਣੀ ਆ ਸਰਹੰਦ ਕੋਲੇ, ਤੇ ਵੇਖਿਆ ਜੇ ਉੱਥੇ ਝੋਟੀ ਖੜੀ ਤੇ ਉਹਨੂੰ ਲੈਣੀਆਂ ਕਰੇ ਮਹਾਰਾਜ ਦਿਨ ਦੁੱਗਣੀ ਰਾਤ ਚੌਕੀ ਤਰੱਕੀ ਬਖਸ਼ ਕਰੇ।
ਬਿਲਕੁਲ ਲੱਗੇ ਵੇਖਿਓ। ਹਾਂ ਠੀਕ ਆ, ਲੈ ਚੱਲ
ਆਪਾਂ ਹੀਰਾ ਦਿੱਤਾ ਟੌਪ ਦਾ, ਉਹਨੂੰ ਮਹਾਰਾਜ ਤਰੱਕੀ ਬਖਸ਼ ਕਰੇ ਉਹਨੂੰ ਵੀ।
ਠੀਕ ਆ। ਤੇ ਜਿਹੜੇ ਕਹਿੰਦੇ ਸੀ ਨਾ ਬਾਪੂ ਮੰਨ ਲਓ ਪ੍ਰੂਫ ਦੇ ਦੀ ਜਾਂ ਬਾਪੂ ਗੀਸਾ ਨਵਾਂ ਸਵਾਲੀ, ਤੇ ਆਹ ਤੁਹਾਨੂੰ ਪ੍ਰੂਫ ਦਿੰਨੇ ਆ ਉਹ ਝੋਟੀ ਦਾ ਮਿੱਤਰੋ, ਜਿਹੜੇ ਬੰਦੇ ਨੇ ਲਈ ਆ। ਵੈਸੇ ਕੰਟਰੋਵਰਸੀ 'ਚ ਅਸੀਂ ਪੈਂਦੇ ਨਹੀਂ, ਪਰ ਅਸੀਂ ਇਹ ਗੱਲ ਜ਼ਰੂਰ ਕਹਿੰਦੇ ਆ ਕਿ ਜਿਹੜੀ ਅਸੀਂ ਗੱਲ ਕਹਿਤੀ ਨਾ, ਕਮਿਟਮੈਂਟ ਕਰਤੀ, ਉਹ ਗੱਲ ਉਦਾਂ ਹੀ ਹੁੰਦੀ ਆ, ਕਦੇ ਨਹੀਂ।
ਉਹ ਹੋ ਗਈ।
ਆ ਵੇਖੋ, ਡੀਅਰ ਕਸਟਮਰ, ਇਹਨਾਂ ਦਾ ਇੱਕ ਲੱਖ ਰੁਪਈਆ ਕ੍ਰੈਡਿਟ your account ਤੇ NEFT with U T R by Karnail Singh son of Gurdev Singh.
ਉਹਦਾ ਐਡਰੈਸ ਦਿਆਂਗੇ ਬਾਈ ਦੇ ਘਰੇ,
ਇਹ ਕਰਨੈਲ ਸਿੰਘ ਪੰਜੋਲੀ ਤੋਂ ਆ ਮਿੱਤਰੋ, ਜਿਹੜਾ ਸਰਹੰਦ ਦੇ ਨਾਲ ਆ। ਜੇ ਕਿਸੇ ਨੇ ਬਾਈ ਨਾਲ ਗੱਲਬਾਤ ਵੀ ਕਰਨੀ ਹੋਈ ਤਾਂ ਨੰਬਰ ਵੀ ਦੇ ਦਾਂਗੇ ਤੁਹਾਨੂੰ।
ਉਹਦੇ ਫਾਰਮ 'ਚ ਬੇਸ਼ੱਕ ਦੇਖ ਵੀ ਆਇਆ ਜੋ ਖੜੀ
ਜਿਨ੍ਹਾਂ ਨੂੰ ਪਤਾ ਨਾ ਹੀਰੇ ਦੀ, ਜਿਨ੍ਹਾਂ ਨੂੰ ਕਦਰ ਆ, ਉਹ ਨਹੀਂ ਇੰਨਾ ਟਾਈਮ ਲਾਉਂਦੇਗੇ।
ਬਾਈ ਉਹਨਾਂ ਨੇ।
ਹਾਂਜੀ ਮਿੱਤਰੋ, ਕੌਣ ਆ ਗਿਆ? ਕਹਿੰਦੇ ਬਾਪੂ ਆ ਗਿਆ ਮਿੱਤਰੋ, ਬੂਰੀਆਂ ਵਾਲਾ। ਟੇਢਾ ਕੱਟ ਤੇ ਮਣਕਣੀ ਅੱਖ ਜਿਹਦੀ ਰਹਿੰਦੀ ਆ ਸਾਰੇ ਦੋਸਤੋ ਮਿੱਤਰੋ ਤੁਹਾਨੂੰ ਵੀਡੀਓ ਤੇ ਅੱਖ। ਤੇ ਅੱਜ ਇਹ ਕੱਟੀ ਦਾ ਵਿਕ ਜਾਣੀ ਆ ਮਿੱਤਰੋ ਫਟਾਫਟ, ਤੇ ਝੋਟੀ ਲੈ ਗਏ ਆ ਖਰੀਦ ਕੇ ਮਿੱਤਰੋ ਝਟਾਫਟ। ਤੇ ਅੱਜ ਤੁਹਾਨੂੰ ਦੋ ਨਗ ਦਿਖਾਉਣੇ ਆ, ਸਿਰਫ ਸ਼ੌਂਕ ਕਰਾਉਣਾ ਇਧਰਲੀ ਬੂਰੀ ਝੋਟੀ ਦਾ ਕਿ ਬਾਪੂ ਬੂਰੀਆਂ ਰੱਖਣ ਦਾ ਸ਼ੌਂਕੀ ਆ, ਜਿਹੜਾ ਕਹਿੰਦਾ ਲੈ ਗਿਆ ਬੂਰੀ ਤੇ ਉਹੀ ਕੁੱਟ ਕੇ ਖਾਊਗਾ ਘਿਓ ਦੇ ਵਿੱਚ ਚੂਰੀ। ਵਾਕਿਆ ਐਵੇਂ ਨਹੀਂ ਚੂਰੀਆਂ ਖਾਧੀਆਂ ਜਾਂਦੀਆਂ, ਇਹ ਰਕਮਾਂ ਲਾਉਣੀਆਂ ਪੈਂਦੀਆਂ ਦੋਸਤੋ, ਤੇ ਰਕਮਾਂ ਲਾ ਕੇ ਹੀ ਇਹ ਘਰੇ ਖੜਦੀਆਂ ਕਰਮ ਵਾਲੀਆਂ ਜਾ ਕੇ ਕਿੱਲੇ ਤੇ। ਤੇ ਅੱਜ ਵਾਲੀ ਝੋਟੀ ਜਿਹੜੀ ਆ ਵੇਖ ਕੇ ਭੁੱਖ ਲਹਿੰਦੀ, ਇਹੋ ਜੀ ਝੋਟੀ ਆ। ਇਧਰ ਬੱਚਾ ਵੀ ਬਹੁਤ ਚੰਗਾ ਬਾਪੂ ਲੈ ਕੇ ਆਇਆ। ਬਾਪੂ ਦੇ ਦੱਸਣ ਮੁਤਾਬਕ ਇਹਦੀ ਮਾਂ ਦੀ ਹਾਈਟ, ਕੱਦ ਕਾਠੀ ਬੜੀ ਵਧੀਆ ਸੀ, ਸਿਰਫ ਸੇਵਾ ਮੰਗਦੀ ਆ ਵੀ ਕੱਟੀ। ਇਹਦੇ ਅਡਰ ਵਿਖਾਊਂਗਾ ਤੁਹਾਨੂੰ, ਥਣ ਵਿਖਾਊਂਗਾ, ਵੇਖਣ ਯੋਗ ਆ ਦੋਸਤੋ। ਤੇ ਸਭ ਤੋਂ ਪਹਿਲਾਂ ਮੈਂ ਐਡਰੈਸ ਕਰਵਾ ਦੇਵਾਂ ਨੋਟ। ਪਿੰਡ ਅਕਾਲੀਆਂ ਵਾਲਾ ਵਾ ਦੋਸਤੋ, ਜ਼ਿਲ੍ਹਾ ਇਸ ਪਿੰਡ ਨੂੰ ਮੋਗਾ ਲੱਗਦਾ ਵਾ, ਨਾਮ ਸਵਰਨ ਸਿੰਘ ਢਿੱਲੋਂ। ਤੇ ਨੇੜੇ ਦੇ ਜਿਹੜੇ ਸ਼ਹਿਰ ਆ ਉਹ ਕੋਟੀ ਸਿੱਖਾਂ, ਧਰਮਕੋਟ, ਜੀਰਾ, ਮਖੂ, ਜਿਹੜੇ ਨੇੜੇ ਦੇ ਸ਼ਹਿਰ ਆ। ਤੇ ਆਓ ਆਪਾਂ ਕਰਦੇ ਆਂ ਗੱਲਾਂ ਬਾਤਾਂ ਤੇ ਲੈ ਕੇ ਦਿੰਨੇ ਆ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਵੀਰਾਂ ਭਰਾਵਾਂ ਨੂੰ, ਵੀਡੀਓ ਵੇਖਣ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਾਪੂ ਫਿਰ ਕਿਵੇਂ ਚੱਕ ਲੋ ਚੱਕ ਲੋ ਹੋ ਗਈ ਝੋਟੀ ਵਾਲੀ?
ਮੈਂ ਕਿਹਾ ਮਿੱਤਰੋ, ਆਹ ਗੱਡੀ ਤੋਂ ਕੱਲ ਉਤਰ ਨਹੀਂ ਦਿੱਤੀ, ਮਗਰ ਹੀ ਗੁਰਮੁਖ ਲੱਗੇ ਆਏ।
ਅੱਛਾ ਅੱਛਾ
ਅੱਜ ਵੀਡੀਓ ਤੁਹਾਨੂੰ ਦਿਖਾਉਣ ਲੱਗੇ ਆ ਵੀ ਲਿਆਂਦੀ ਤਾਂ ਜਾਂ ਤੁਹਾਨੂੰ ਵੀਡੀਓ ਪਾ ਕੇ ਵੇਚਾਂਗੇ, ਪਰ ਜਦੋਂ ਹੁਣ ਘਰੇ ਆਇਆ ਬੰਦਾ ਨਹੀਂ ਮੋੜਿਆ ਜਾਂਦਾ।
ਅੱਛਾ ਅੱਛਾ
ਗੁਰਮੁਖ ਘਰੇ ਹੀ ਆਉਂਦੇ ਆ, ਧੱਕੇ ਨਾਲ ਖੋਲ ਲਈ ਇੱਕ ਹਿਸਾਬ ਨਾਲ ਮੇਰੇ ਤੋਂ ਇਹ।
ਅੱਛਾ।
ਤੇ ਬਾਕੀ ਝੋਟੀ ਵੇਖੋ ਮਿੱਤਰੋ, ਤੁਹਾਡੇ ਕੋਲੇ ਖੜੀ ਆ, ਤੁਹਾਨੂੰ ਪਤਾ ਵੀ ਝੋਟੀ ਵਾਕਿਆ ਹੀ।
ਹੂੰ ਹੂੰ ਬਾਪੂ ਇਹੋ ਜਿਹੇ ਨਗ ਕੱਢ ਕਿੱਥੋਂ ਲਿਆਉਣਾ ਵਾ? ਕਿਹੜੇ ਕਿਹੜੇ ਬਾਰਡਰ ਬੈਲਟ ਤੇ ਤੇਰਾ ਹੱਥ ਪਿਆ ਵਾ ਜਿਹੜਾ?
ਮੈਂ ਕਿਹਾ ਇਹ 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 ਅਮਨ ਸਿਆਂ ਬਾਰਡਰ ਬੈਲਟ ਤੋਂ ਆਉਂਦੀਆਂ, ਇਹ ਗੋਭੀ ਦੇ ਫੁੱਲ ਵਰਗੀ ਬੂਰੀ ਆ।
ਹਾਂ
ਵੇਖ ਤੂੰ ਕਿਆ ਬਾਤਾਂ ਹੈ, ਗੋਭੀ ਦੇ ਫੁੱਲ ਵਰਗੀ ਲਿਆਂਦੀ ਇਹ ਬੂਰੀ ਖਰੀਦ ਕੇ।
ਸਹੀ ਗੱਲ ਆ। ਦੋਸਤੋ ਇੱਧਰ ਵੇਖੋ, ਇਹਦੀ ਅੱਖ ਵੇਖਿਓ ਤੇ ਇਹਦੀ ਫੇਸ ਦੀ ਕੁਆਲਿਟੀ ਵੇਖਿਓ ਤੇ ਇਹਦਾ ਕੱਟ ਵੇਖਿਓ ਟੇਢਾ
ਤੇ ਵੇਖੋ ਇਹਦਾ ਤੁਸੀਂ, ਮੈਂ ਕਿਹਾ ਵੇਖ ਅੱਖ ਬਾਗੜ ਵਾਂਗੂ, ਜਿਵੇਂ ਬਾਗੜ ਬਿੱਲਾ ਝਾਕਦਾ ਆ, ਉਹ ਝਾਕਦੀ ਪੂਰੀ ਨੀਲੀ
ਬਿਲਕੁਲ। ਜਿਹੜੀ ਨੀਲੀ ਦੀ ਮੋਟੀ ਅੱਖ ਆ ਉਹ ਅੱਖ ਲੱਗੀ ਹੋਈ ਆ ਇਹਨੂੰ ਕਰਮ ਵਾਲੀ ਨੂੰ, ਤੇ ਚਾਰੇ ਪੈਰਾਂ ਤੇ ਜਾਇਜ਼ ਮਾਰਕਿੰਗ ਆ। ਤੇ ਬਾਰਡਰ ਬੈਲਟ ਜਦੋਂ ਆ ਜਾਵੇ ਨਾ ਤੇ ਉਦੋਂ ਫਿਰ ਓਵਰ ਵਾਈਟਨੈਸ ਦਾ ਤਾਂ ਤੁਸੀਂ ਖਿਆਲ ਹੀ ਛੱਡ ਦਿਓ। ਅਗਲੇ ਪੈਰ ਤਾਂ ਕਈ ਵਾਰੀ ਕਾਲੇ ਆ ਜਾਂਦੇ, ਪਰ ਓਵਰ ਵਾਈਟਨੈਸ ਨਹੀਂ ਆਊਗੀ ਕਿਉਂਕਿ ਸੁਧਰੀ ਹੋਈ ਬਰੀਡ ਆ ਬਾਰਡਰ ਬੈਲਟ ਦੇ ਵਿੱਚ।
ਯਾਰ ਪੂਰੀ।
ਤੇ ਬਾਪੂ ਫਿਰ ਇਹਦੀ ਉਮਰ ਲਿਹਾਜ਼ਾ ਕਿੰਨੀ ਕੁ ਹੋਊਗੀ?
ਇਹਦੀ ਦੋ ਸਾਲ ਦੀ ਉਮਰ ਹੈ ਵਿਚਾਰਾ।
ਦੋ ਸਾਲ ਆ।
ਹਾਂਜੀ, ਮੈਂ ਕਿਹਾ ਦੁੱਧ ਪੂਰਾ ਇਹਦੀ ਇਮਾਨਦਾਰ ਕਾਰਡ ਸੀ ਦੁੱਧ ਦਾ ਬਾਰਾਂ ਤੇਰਾਂ ਲੀਟਰ।
ਤੇ ਚੰਗਾ ਸੀ ਦੁੱਧ ਬਾਅਦ? ਅੱਛਾ, ਤੇ ਬਾਪ ਬਾਰੇ ਕੁਝ ਪਤਾ?
ਹਾਂ, ਬਾਰ ਬਾਰ ਇਹ ਨਹੀਂ ਜਾਣਕਾਰੀ, ਤੁਸੀਂ ਚੰਗੀ ਚੀਜ਼ ਵੇਖ ਕੇ ਆਪ ਹੀ ਕਰੋ, ਮੁੜ ਕੇ ਦੱਸ ਕੇ ਕਹਿਣ ਲੱਗ ਜਾਂਦਾ ਆਪਾਂ ਬਾਹਲੀ ਨਾਂ ਨਹੀਂ ਲੈਂਦੇ ਵੀ ਮਾਲੀਆਂ ਦਾ।
ਠੀਕ ਆ।
ਤੁਸੀਂ ਆਪਦੀ ਸੋਚ ਨਾ ਵੇਖੋ ਵੀ ਕਿਹੜੇ ਬਾਪ ਦੀ ਹੋ ਸਕਦੀ ਹੈ।
ਆਪਦੀ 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 ਠੀਕ ਲਓ ਵੀ ਤੁਸੀਂ ਆਪਦੀ ਸਮਝ ਨਾਲ ਵੇਖ ਕੇ ਦੱਸਿਓ।
ਆਪਾਂ ਤਾਂ ਇਹਦੀ, ਹਾਂਜੀ,
ਬਾਪ ਬਹੁਤ ਚੰਗੇ ਦੀ ਆ ਜਿਹੜੀ ਦੀ ਦੱਸਿਆ ਬਾਪੂ ਨੂੰ, ਪਰ ਤੁਸੀਂ ਆਪਦੀ ਸਮਝ ਨਾਲ ਇਹ ਮੰਨ ਲਓ ਦੱਸਿਓ ਵੀ ਕਿਹੜੇ ਦੀ। ਵੈਸੇ ਵਿਕ ਚੁੱਕੀ ਆ ਇਹ ਝੋਟੀ।
ਇਹ ਵੀ ਇਹ ਵੀ ਵੈਗੀ ਆਉਂਦੇ ਕੱਲ ਕੱਲ ਹੀ ਵੈਗੀ।
ਹਾਂ ਇਹ ਵਿਕ ਚੁੱਕੀ ਹੈ। ਇਹਦਾ ਵੈਸੇ ਫੋਨ ਨਾ ਲਾਇਓ, ਸਿਰਫ ਇੱਕ ਸ਼ੌਂਕ ਕਰਾਉਣ ਲਈ।
ਸ਼ੌਂਕ ਤੁਹਾਨੂੰ ਦਿਖਾਇਆ ਹੀ ਆ ਵੀ ਇਹ ਸੋਨੇ ਦੀ ਮੁੰਦਰੀ ਲੈਂਦੇ ਆ ਸਾਰੀ ਵੈਗੀ ਮਿੱਤਰੋ।
ਹਾਂ ਸਹੀ ਗੱਲ ਆ। ਤੇ ਬਾਪੂ ਫਿਰ ਕਢਾ ਗੇੜਾ ਯਾਰ ਇਹਦੀ, ਕਰਾਈਏ ਤੋਰ ਤਰ ਚੈੱਕ। ਲੈ ਵੀ ਕਰਿਓ ਤੋਰ ਚੈੱਕ।
ਵੀ ਜਿਹੜੇ ਸੋਨੇ ਦੀਆਂ ਮੁੰਦਰੀਆਂ ਨਾ, ਇਹ ਮੁੰਦਰੀਆਂ ਮੁੰਦਰੀਆਂ ਵਿਕਦੀਆਂ, ਲੋਹਾ ਨਹੀਂ ਵਿਕਦਾ, ਸੋਨਾ ਹੀ ਵਿਕਦਾ।
ਹਾਂ ਸਹੀ ਗੱਲ ਆ।
ਵੈਸੇ ਕਈ ਮਖੌਲ ਕਰਦੇ ਬਾਈ ਬੂਈ ਲੱਖ ਨਹੀਂ ਵੱਟਿਆ ਜਾਣਾ, ਉਹ ਵੀ ਲੱਖ ਦੀ ਵੇਚੀ ਹੈ ਮਿੱਤਰੋ।
ਸੋ ਦੋਸਤੋ ਪ੍ਰੂਫ ਵੀ ਬਾਪੂ ਕਹਿੰਦਾ ਵਿਖਾਉਣਾ ਵਾ, ਕਿਉਂਕਿ ਬਾਪੂ ਕਹਿੰਦਾ ਵੈਸੇ ਤਾਂ ਅਸੀਂ ਕਿਸੇ ਕੰਟਰੋਵਰਸੀ 'ਚ ਪੈਂਦੇ ਨਹੀਂ, ਪਰ ਜਿਹੜੇ ਕਹਿੰਦੇ ਸੀ ਨਾ ਵੀ ਬਾਪੂ ਜਿੱਦਣ ਵੇਚੀ ਸਾਨੂੰ ਦਿਖਾ ਕੇ ਵੇਚੀ, ਵੀ ਮੰਨ ਲਓ ਲੱਖ ਗਿਣਾ ਕੇ ਵੇਚੀ।
ਹਾਂ ਬਾ ਵੀ ਸਾਨੂੰ ਦੱਸੀ ਤੇ ਆਪਾਂ ਐਡਰੈਸ ਦੇ ਦਿਆਂਗੇ ਵੀ ਉਹਦੇ ਫਾਰਮ ਤੇ ਜਾਣੀ ਆ ਸਰਹੰਦ ਕੋਲੇ, ਤੇ ਵੇਖਿਆ ਜੇ ਉੱਥੇ ਝੋਟੀ ਖੜੀ ਤੇ ਉਹਨੂੰ ਲੈਣੀਆਂ ਕਰੇ ਮਹਾਰਾਜ ਦਿਨ ਦੁੱਗਣੀ ਰਾਤ ਚੌਕੀ ਤਰੱਕੀ ਬਖਸ਼ ਕਰੇ।
ਹਾਂ ਠੀਕ ਆ, ਲੈ ਚੱਲ
ਆਪਾਂ ਹੀਰਾ ਦਿੱਤਾ ਟੌਪ ਦਾ ਉਹਨੂੰ, ਮਹਾਰਾਜ ਤਰੱਕੀ ਬਖਸ਼ ਕਰੇ ਉਹਨੂੰ ਵੀ।
ਠੀਕ ਆ। ਤੇ ਜਿਹੜੇ ਕਹਿੰਦੇ ਸੀ ਨਾ ਬਾਪੂ ਮੰਨ ਲਓ ਪ੍ਰੂਫ ਦੇ ਦੀ ਜਾਂ ਬਾਪੂ ਗੀਸਾ ਨਵਾਂ ਸਵਾਲੀ, ਤੇ ਆਹ ਤੁਹਾਨੂੰ ਪ੍ਰੂਫ ਦਿੰਨੇ ਆ ਉਹ ਝੋਟੀ ਦਾ ਮਿੱਤਰੋ ਜਿਹੜੇ ਬੰਦੇ ਨੇ ਲਈ ਆ। ਵੈਸੇ ਕੰਟਰੋਵਰਸੀ 'ਚ ਅਸੀਂ ਪੈਂਦੇ ਨਹੀਂ, ਪਰ ਅਸੀਂ ਇਹ ਗੱਲ ਜ਼ਰੂਰ ਕਹਿੰਦੇ ਆ ਕਿ ਜਿਹੜੀ ਅਸੀਂ ਗੱਲ ਕਹਿਤੀ ਨਾ, ਕਮਿਟਮੈਂਟ ਕਰਤੀ, ਉਹ ਗੱਲ ਉਦਾਂ ਹੀ ਹੁੰਦੀ ਆ, ਕਦੇ ਨਹੀਂ।
ਉਹ ਹੋ ਗਈ, ਉਹਦਾ ਐਡਰੈਸ ਦਿਆਂਗੇ ਬਾਈ ਦੇ ਘਰੇ,
ਆ ਵੇਖੋ, ਡੀਅਰ ਕਸਟਮਰ, ਇਹਨਾਂ ਦਾ ਇੱਕ ਲੱਖ ਰੁਪਈਆ ਕ੍ਰੈਡਿਟ your account ਤੇ NEFT with U T R by Karnail Singh son of Gurdev Singh. ਇਹ ਕਰਨੈਲ ਸਿੰਘ ਪੰਜੋਲੀ ਤੋਂ ਆ ਮਿੱਤਰੋ, ਜਿਹੜਾ ਸਰਹੰਦ ਦੇ ਨਾਲ ਆ। ਜੇ ਕਿਸੇ ਨੇ ਬਾਈ ਨਾਲ ਗੱਲਬਾਤ ਵੀ ਕਰਨੀ ਹੋਈ ਤੇ ਨੰਬਰ ਵੀ ਦੇ ਦਾਂਗੇ ਤੁਹਾਨੂੰ।
ਉਹਦੇ ਫਾਰਮ 'ਚ ਬੇਸ਼ੱਕ ਦੇਖ ਵੀ ਆਇਆ ਜੋ ਖੜੀ
ਜਿਨ੍ਹਾਂ ਨੂੰ ਪਤਾ ਨਾ ਹੀਰੇ ਦੀ, ਜਿਨ੍ਹਾਂ ਨੂੰ ਕਦਰ ਆ, ਉਹ ਨਹੀਂ ਇੰਨਾ ਟਾਈਮ ਲਾਉਂਦੇਗੇ।
ਬਾਈ ਉਹਨਾਂ ਨੇ। ਹਾਂ, ਉਹ ਨਹੀਂ ਲਾਉਂਦੇ ਉਹਨਾਂ ਨੇ।
ਇਹ ਝੋਟੀ ਉਹ ਝੋਟੀ ਦੇ ਸਾਨੂੰ ਹਜੇ ਤੱਕ ਫੋਨ ਬੰਦੇ ਵੀ ਘਰੇ ਆਏ, ਉਹਦੀ ਵੀਡੀਓ ਵੀ ਸਪੈਸ਼ਲ ਅਸੀਂ ਬਣਾਈ ਆ। ਘਰ ਤੱਕ ਬੰਦੇ ਆਉਣ ਡੇ ਆ ਵੀ ਉਹ ਝੋਟੀ ਬਾਪੂ ਸਾਨੂੰ ਦੇ ਦੇ। ਮੇਲਿਆਂ ਵਾਲੇ ਬਰੀਡਰ ਤੱਕ ਸਾਨੂੰ ਫੋਨ ਲਾਉਣ ਡੇ ਆ ਵੀ ਬਰੀਡਰ ਕਹਿਣ ਡਿਆ ਵੀ ਝੋਟੀ ਸਾਨੂੰ ਦੇ ਦਿਓ, ਝੋਟੀ ਸਾਨੂੰ ਦੇ ਦਿਓ।
ਅਸੀਂ ਕਿਹਾ ਨਹੀਂ, ਜਿਹੜੀ ਗੱਲ ਜਿੱਥੇ ਸੌਦਾ ਹੋ ਗਿਆ ਉੱਥੇ ਹੋ ਗਿਆ।
ਪਰ ਜਿੱਥੇ ਹੋ ਗਿਆ ਸਾਡੀ ਜ਼ਬਾਨ ਲੋਹੇ ਤੇ ਲਕੀਰ ਹੁੰਦੀ, ਇਦੋਂ ਬਾਅਦ ਭਲਾ ਕੋਈ ਡੇਢ ਲੱਖ ਵੀ ਤਲੀ ਤੇ ਧਰ ਦੇਵੇ ਤੇ ਅਸੀਂ ਠੋਕਰ ਮਾਰ ਦਾਂਗੇ।
ਹਾਂ ਹਾਂਜੀ, ਨਾ ਜੀ ਨਾ, ਜਿੰਨਾ ਆਪਾਂ ਮੰਗ ਕੇ ਕਹਿਤਾ, ਅਸੀਂ ਕਹਿੰਦੇ ਮਹਾਰਾਜ ਉਹਦੇ ਘਰੇ ਲੈਣੀਆਂ ਕਰੇ, ਉਹਨੂੰ ਦੁੱਧ ਪਿਆਵੇ ਕਰਮਾਂ ਵਾਲੀ।
ਹਾਂ, ਬਾਕੀ ਆ ਵੀ ਹੀਰਾ ਵਿਕ ਗਿਆ ਵਾ, ਇਹ ਵੀ ਚੰਗੀ ਸੱਜਰ ਮੱਝ ਦੇ ਰੇਟ 'ਚ ਵਿਕਿਆ ਵਾ। ਇਹ ਨਹੀਂ ਵੀ ਮੰਨ ਲਓ ਵੀ ਆਪਾਂ ਕਹਿ ਦਈਏ ਕਿ ਹਾਂ ਪੰਜ ਰੁਪਈਆਂ ਦੀ ਲਾ ਕੇ ਲਗਾਏ ਕਰਮ ਵਾਲੇ, ਉਹਨਾਂ ਨੂੰ ਮਾਲਕ ਚੜ੍ਹਦੀ ਕਲਾ ਰੱਖੇ।
ਹਾਂਜੀ ਹਾਂਜੀ, ਇਹਦੇ ਵੀ ਗੁਰਮੁਖ ਮਗਰ ਆ ਗਏ ਕੱਲ੍ਹ, ਤੇ ਫਿਰ ਮੋੜੇ ਨਹੀਂ ਗਏ। ਜੋ ਆਪਣਾ ਉਹਨਾਂ ਜੋ ਮੰਗਿਆ ਦੇਤਾ, ਆਪਾਂ ਵੀ ਜੋ ਮੰਗਿਆ ਅਗਲੇ ਨੇ ਗਾਂਹ ਚੋਂ ਲਈ ਸੀ, ਉੱਥੋਂ ਜੋ ਮੰਗਿਆ ਦਿੱਤਾ ਤੇ ਹੀਰਾ ਲਿਆਂਦਾ ਖਰੀਦ ਕੇ।
ਠੀਕ ਆ, ਹਾਂ ਠੀਕ ਆ,
ਮੈਂ ਕਿਹਾ ਝੋਟੀ ਗੋਭੀ ਦੇ ਫੁੱਲ ਵਰਗੀ ਮਿੱਤਰਾ, ਇਹ ਨਹੀਂ ਛੱਡਣੀ।
ਠੀਕ ਆ।
ਵੇਖ ਝੋਟੀ ਕਈ ਬਾਤਾਂ।
ਬਾਪੂ ਇਹਦੇ ਫਿਰ ਤਿਲ ਵੀ ਆ ਗਏ ਹਨਾ ਪਿੰਡੇ ਦੇ।
ਹਾਂ, ਤੈਲਾ ਉੱਤੇ ਤੈਲਾ, ਤਿਲਾਂ ਵਾਲੀ ਬੂਰੀ ਵੱਜਦੀ ਇਹ।
ਲਓ ਜੀ, ਆ ਦੋਸਤੋ ਤੁਸੀਂ ਵੇਖ ਸਕਦੇ ਆ ਤਿੱਲਾਂ ਵਾਲੀ ਬੂਰੀ ਆ ਤੇ
ਤੇ ਵੇਖ ਝੋਟੀ ਦੀ ਬਣਤਰ ਤੇ ਸਕਿਨ ਵੇਖ ਕਿੰਨੀ ਪਤਲੀ, ਠੰਡੀ ਸੀਲ ਇੰਨੀ ਆ, ਵੇਖ ਜਿੱਦਾਂ ਮਰਜ਼ੀ ਇਹਦਾ। ਚਲੋ ਕਰਮਾਂ ਵਾਲਾ ਉਹਨੂੰ ਲੈਣੀਆਂ ਕਰੇ ਉਹਨੂੰ।
ਠੀਕ ਆ।
ਥਣ ਵੇਖ ਇਹਦੇ, ਅਡਰ ਕੁਆਲਿਟੀ ਵੇਖ।
ਲਓ ਵੀ
ਮੈਂ ਚੈੱਕ ਕਰਕੇ ਲੈਣਾ, ਮਹਾਰਾਜ ਦੀ ਗੁਰੂ ਰਾਮਦਾਸ ਦੀ ਕਿਰਪਾ ਵਾ।
ਮੈਂ ਨਾ ਬਾਪੂ ਆਹ ਤਾਂ ਚੀਜ਼ ਯਾਰ ਸਿਰਾ ਹੀ ਕਰਾਇਆ ਪਿਆ
ਇਹ ਦਰਸ਼ਕਾਂ ਨੂੰ ਆਪਾਂ ਹੀਰੇ ਦਿੰਨੇ ਜਿਹੜੇ ਯਾਦ ਕਰਨਗੇ ਵੀ ਵਾਕਿਆ ਪੂਰੀ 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 niliravi, ਪੂਰੀ ਪ੍ਰੋਪਰ ਨਿਸ਼ਾਨੀ ਸਾਰੀ ਦੇਖ।
ਯਾਰ, ਨਿਸ਼ਾਨੀਆਂ ਵੀ ਪੂਰੀਆਂ ਕਰਦੀ ਆ ਨਾ ਸਾਰੀਆਂ। ਠੀਕ, ਥਣ ਵੀ ਪੂਰੇ ਆ ਬੰਟੇ ਵਰਗੇ ਮੋਟੇ ਮੋਟੇ ਲੱਗੇ ਕਰਮ ਵਾਲੀ ਨੂੰ।
ਬਾਕੀ ਸਿੰਗ ਵੇਖ, ਕੁਆਲਿਟੀ ਵੇਖ, ਮੱਥਾ ਵੇਖ, ਮੁੱਛ ਵੇਖ ਬੱਗੀ, ਕਿਆ ਬਾਤਾਂ।
ਬਿਲਕੁਲ ਬਾਪੂ, ਕਿਸੇ ਦਿਨ ਨੂੰ ਰੁਪਈਆਂ ਪੰਜ ਰੁਪਈਆਂ ਦੀ ਝੋਟੀ ਨੇ ਮੰਨ ਲਓ ਦੇਣੀ ਆ, ਜਿਹੜਾ ਲੈ ਗਿਆ ਇਹ ਕਰਮ ਵਾਲਾ ਹੁਣ।
ਟੇਢੇ ਕੱਟ ਚ ਆਉਂਦੀ ਆ, ਪਰ ਥੋੜਾ ਜਿਹਾ ਇੱਥੋਂ ਖਾ ਗਈ ਦੇਣੀ। ਹਾਂਜੀ, ਉਹ ਕਰਮਾਂ ਵਾਲੀਆਂ ਬੂਰੀਆਂ ਤਾਰ ਦਿੰਦੀਆਂ ਜਿਹੜੇ ਘਰੇ ਚਲੀਆਂ ਜਾਂਦੀਆਂ।
ਠੀਕ ਆ। ਸੋ ਦੋਸਤੋ ਇਹ ਵਿਕ ਚੁੱਕੀ ਆ, ਸਿਰਫ ਇੱਕ ਸ਼ੌਂਕ ਕਰਾਉਣ ਖਾਤਰ ਤੁਹਾਡੇ ਨਾਲ ਅਸੀਂ ਇੱਕ ਵੀਡੀਓ ਇਹਦੀ ਬਣਾਉਣ ਲੱਗੇ ਸੀਗੇ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਇਹ ਵਿਖਾਉਣ ਲਈ ਹੁੰਦੀਆਂ।
ਹਾਂਜੀ ਹਾਂਜੀ, ਬਣਾਉਣ ਲੱਗੇ ਵੀ ਇਹ ਕੱਲ੍ਹ। ਹਾਂਜੀ ਹਾਂਜੀ,
ਇਹਦੇ ਵੱਲ ਵੇਖ ਕੇ ਤੁਸੀਂ ਪਰਖ ਕਰੋਗੇ ਕਿ ਵੀ ਆਹ ਚੈਨਲ ਤੇ ਕੀ ਚੀਜ਼ਾਂ ਪੈਂਦੀਆਂ ਵਾ, ਤੁਹਾਨੂੰ ਪਤਾ ਲੱਗ ਜੂਗਾ ਵੀ ਵਾਕਿਆ ਇਸ ਚੀਜ਼ ਦੀ ਨਸਲ ਤੇ ਅਸਲ ਹੈਗੀ ਆ।
ਹਾਂਜੀ ਬਸ ਹੈਗੀ ਆ
ਤੇ ਬਾਕੀ ਦੋਸਤੋ ਇਧਰਲੇ ਪਾਸੇ ਆ ਗਈ ਇੱਕ ਕੱਟੀ, ਇਹਦੀ ਲਿਹਾਜ਼ਾ ਉਮਰ ਕਿੰਨੀ ਕੁ ਹੋਊਗੀ?
ਇਹਦੇ। ਆਹ ਦੇਖੋ ਜੀ, ਇਹਦੀ ਇੱਕ ਸਾਲ ਦੀ ਉਮਰ ਆ ਜੀ।
ਠੀਕ ਆ, ਕੱਟੀ ਇਹ ਵੀ ਮੰਨ ਲਓ ਪਤਲੀ ਪਤਲੀ ਚੰਮਦੀ ਹੈ ਨਾ ਪੂਰੀ ਆ।
ਆਹ ਦੇਖੋ ਬਾ, ਮੈਂ ਕਿਹਾ ਕਿਆ ਬਾਤਾਂ, ਵੇ ਸਾਹਮਣ ਵਾਲੀ ਕੱਟੀ ਆ ਥੋੜੀ ਜੀ।
ਲਓ ਦੋਸਤੋ ਸਿੰਗ ਬਹੁਤ ਵਧੀਆ ਲੱਗਾ ਕਰਮ ਵਾਲੀ ਨੂੰ ਨਾ।
ਹਾਂ, ਸਿੰਗ ਵੇਖ ਕਿੱਡਾ ਕੁਆਲਿਟੀਦਾਰ ਸਿੰਗ ਆ, ਨਿੱਕਾ ਨਿੱਕਾ। ਇਹ ਝੋਟੀ ਦਾ ਇੱਥੇ ਸਿੰਗ ਤੇ ਮਿਲਾ ਕੇ ਜਾਊਗਾ ਵੀ ਸਿੰਗ, ਜਿਹਨੇ ਇੱਥੋਂ ਮੋੜਿਆ ਇਹਨੇ ਇਵੇਂ ਇਵੇਂ ਮੋੜੂਗੀ।
ਠੀਕ ਆ, ਠੀਕ ਆ। ਤੇ ਸਕੈਨ
ਥੋੜੀ ਜੀ ਲਿੱਸੀ ਪਨ ਲਿੱਸੀ ਆ ਜ਼ਰੂਰ ਮਾੜੀ ਜੀ, ਪਰ ਚੀਜ਼ ਵੇਖੋ ਟੌਪ ਕਲਾਸ ਦੀ ਆ।
ਠੀਕ ਆ, ਠੀਕ ਆ। ਤੇ ਮਾੜੀ ਸਕੈਨ ਇਹਦੀ ਵੀ ਖਿੱਚ ਕੇ ਦਿਖਾ ਦਿਓ, ਪਤਲੀ ਪੁਤਲੀ ਆ।
ਆਹ ਦੇਖੋ ਸਕੈਨ ਬਿਲਕੁਲ ਰੂੰ ਵਰਗੀ ਪੋਲੀ ਲੈ ਇਧਰ ਸਕੈਨ, ਆਰਡਰ ਕੁਆਲਿਟੀ ਵੇਖ।
ਠੀਕ ਆ, ਠੀਕ, ਬਸ ਛੱਡ ਦੋ। ਇਹ ਫਿਰ ਪੱਕੀ ਬੂਰੀ ਆ ਗਈ ਹਨਾ, ਇਹ ਨੀਲੀ ਵੀ ਆ ਗਈ ਤੇ ਪੱਕੀ ਬੂਰੀ ਵੀ ਆ ਗਈ।
ਹਾਂ ਹਾਂ, ਇਹ ਪੱਕੀ ਬੂਰੀ ਆ, ਪੱਕੀਆਂ ਬੂਰੀਆਂ ਜਿਹੜੀਆਂ ਪਹਿਲਾਂ ਪੱਕੀ।
ਤੇ ਦੋਸਤੋ ਇਹਦੇ ਦੋ ਪੈਰ ਵਾਈਟ ਆ ਗਏ ਤੇ ਸੂਪਰ ਵੀ ਨਿਸ਼ਾਨ ਆ ਗਿਆ ਆ, ਪੂਛ ਵੀ ਪਤਲੀ ਆ।
ਦੋ ਪੈਰ ਵਾਈਟ ਆ ਪਿਛਲੇ, ਉੱਪਰ ਤਿਲ ਤਿਲਾਂ ਦੇ ਨਿਸ਼ਾਨ ਆ, ਪੂਰੇ ਤਿਲਾਂ ਦੇ ਨਿਸ਼ਾਨ ਆ ਪੈਰਾਂ ਦੇ ਉੱਪਰ, ਤੇ ਸੋ ਪੂਛ ਦੇ ਵੇਖੋ ਨਿਸ਼ਾਨ ਆ।
ਹੂੰ
ਅਡਰ ਕੁਆਲਿਟੀ ਵੇਖ ਇਹਦੀ ਕਰਮ ਵਾਲੀ ਦੀ,
ਦੋਸਤੋ ਆ ਵੇਖੋ ਪੂਛ ਦੇ ਨਾ ਆਪਾਂ ਆਠਾ ਬਣਾਤਾ, ਜੇ ਹੱਡੀ ਹੁੰਦੀ ਤੇ ਇਹਨੇ ਬੁੜ ਕੇ ਖੁਰਲੀ 'ਚ ਵੱਜਣਾ ਸੀ, ਇਹੋ ਜੀ ਕਰਮ ਵਾਲੀ।
ਮੁੜ ਕੇ ਜਾਣਾ ਸੀ।
ਤੇ ਆਹ ਚੀਜ਼ ਤੇ ਮੇਨ ਤਾਂ ਫੋਕਸ ਆਪਾਂ ਇਸ ਤੇ ਕਰਨਾ, ਆਰਡਰ ਤੇ।
ਇੱਧਰ ਦੇਖੋ ਤੁਸੀਂ ਅਡਰ ਤੇ ਦੇਖੋ ਅਡਰ।
ਬਹੁਤ ਚੰਗਾ ਲੱਗਾ ਆਰਡਰ। ਠੀਕ ਆ ਬਾਪੂ ਛੱਡ ਦੇ। ਥਣ ਵੀ ਪੂਰੇ ਭੂਰੇ ਲੱਗੇ ਆ ਤੇ ਲੱਗੇ ਵੀ ਕਰਮ ਵਾਲੀ ਨੂੰ ਇਹੋ ਜਿਹਾ ਕੱਲੇ ਕੱਲੇ ਥਣ ਆ।
ਹਾਂਜੀ,
ਲਿਹਾਜ਼ਾ ਉਮਰ ਛੋਟੀ ਆ, ਪਰ ਕਰਮ ਵਾਲੀ ਜਿੱਦਣ ਇਹ ਸਾਂਭ ਗਈ ਉਦਣ ਇਹ ਕੁਝ ਦੱਸੂਗੀ।
ਇਹਨੂੰ ਜਾਣ ਵਾਲਾ ਹੋਊਗਾ ਤੇ ਲਿਜਾਵਾਂਗੇ।
ਠੀਕ ਆ। ਬਾਕੀ ਆ ਤੁਸੀਂ ਦੇਖ ਸਕਦੇ ਆ, ਮੰਨ ਲਓ ਸੂਹ ਤੇ ਨਿਸ਼ਾਨ ਆ ਗਿਆ ਤੇ ਥਣਾਂ ਤੇ ਆ ਗਿਆ ਇਹਦੇ, ਮੰਨ ਲਓ ਚਾਰੇ ਪਾਸੇ ਨੇ ਬਰਾਬਰ ਦਾ ਲੱਗਿਆ ਥਣ ਤੇ ਥੱਲੇ ਡੱਬ ਵੀ ਚੱਡੇ ਤੇ ਆ ਗਿਆ। ਸੋ ਇਹ ਜਿਹੜੀ ਇਹਦੀ ਕੁਆਲਿਟੀ ਆ ਦੋਸਤੋ ਵੇਖਣ ਯੋਗ ਆ। ਬਾਕੀ ਬੂਰੀਆਂ ਤਾਂ ਮਿਲਦੀਆਂ ਹੀ ਨਹੀਂ।
ਬਰੀਡ ਬਹੁਤ ਵਧੀਆ, ਦੇਖੋ ਬਰੀਡ ਕਿੱਡੀ ਸੋਹਣੀ ਕੱਟੀ ਆ।
ਧੌਣ ਧਾਨ ਦੀ ਲੰਬਾਈ ਚੰਗੀ ਆ, ਥੱਲੇ ਠੋਡੀ ਵੀ ਆ ਗਈ ਵਾਈਟ ਹਨਾ, ਜ਼ਬਾਨ ਵੀ ਗੁਲਾਬੀ ਹੋਊ ਫਿਰ ਤਾਂ ਇਹਦੀ।
ਤਾਂ ਹੁਣ ਵੇਖ ਲੰਬਾਈ ਵੇਖ, ਕੱਦ ਵੀ ਪੂਰਾ। ਹਾਂਜੀ ਹਾਂਜੀ, ਛੋਟੀ ਵੀ ਪੰਜਾਬੀ ਗੁਲਾਬ, ਹਾਂ ਗੁਲਾਬੀ ਜ਼ਬਾਨ।
ਸੋ ਮਾੜੀ ਜ਼ਬਾਨ ਚੈੱਕ ਕਰਾ ਦਈਏ, ਕਈ ਵਾਰੀ ਬੰਦਾ ਕਿਸੇ ਨੇ ਦੂਰੋਂ ਆਉਣਾ ਹੁੰਦਾ।
ਲੈ
ਲਓ ਵੀ ਜ਼ਬਾਨ ਇਹਦੀ ਗੁਲਾਬੀ, ਛੱਡ ਦੇ ਬਾਪੂ, ਗੁਲਾਬੀ ਆ। ਬੱਚੇ ਨੀਲੇ ਲੈਣੇ ਨੀਲੇ ਲੈ ਲਿਓ, ਬੂਰੇ ਲੈਣੇ ਬੂਰੇ ਲੈ ਲਿਓ।
ਜਿਹੜੇ ਮਰਜ਼ੀ ਆ ਸਾਂਭ ਕੇ, ਆਪਾਂ ਵੈਸੇ ਤੈਨੂੰ ਸਾਂਭਾਂਗੇ ਜੇ ਕੋਈ ਦੱਸ ਕੇ, ਆਪਾਂ ਤਾਂ ਵੀਡੀਓ ਪਾਤੀ ਵੀ ਮੁੜ ਕੇ ਕਹਿੰਦੇ ਬਾਪੂ ਯਾਰ ਛੋਟਾ ਬੱਚਾ ਹੀ ਲੈਣਾ ਸੀ, ਆਪਾਂ ਦੇ ਵੀ ਦਿਆਂਗੇ।
ਅੱਛਾ
ਜੇ ਕੋਈ ਜਾਊਗਾ ਜਾ ਕੇ ਸੇਵਾ ਕਰੂਗਾ ਤੇ ਗੁਣ ਗਾਊਗਾ।
ਠੀਕ ਆ, ਠੀਕ ਆ।
ਇਹ ਟੌਪ ਦੀ ਕੱਟੀ ਆ।
ਤੇ ਤੇ ਬਾਪੂ ਕਿੰਨੇ ਕੁ ਦੀ ਦੇਣੀ ਕੱਟੀ ਇਹ?
ਇਹਦਾ ਮੁੱਲ ਤਾਂ ਮੈਂ ਪੱਚੀ ਹਜ਼ਾਰ ਕਰਦਾ, ਮਾਨਤਾਨ ਹੋ ਜੂ, ਮਾਨਤਾਨ ਹੋ ਜੂਗਾ, ਫੁੱਲ ਮਾਨਤਾਨ ਹੋ ਜੂ।
ਅੱਛਾ, ਖੋਜੂ ਮਾਨਤਾਨ ਕੋਈ ਪਿਆਰ ਮੁਹੱਬਤ। ਚਲੋ ਠੀਕ ਆ। ਲਓ ਵੀ ਦੋਸਤੋ, ਜੇ ਕੋਈ ਮੇਰਾ ਵੀਰ ਨੂੰ ਇਹ ਪਸੰਦ ਆਉਂਦੀ ਤੇ ਲੈ ਲਿਓ। ਜਿਹਨੂੰ ਕੋਈ ਰੇਟ ਮਹਿੰਗਾ ਲੱਗੇ, ਜਿਹਨੇ ਕੋਈ ਤੋਕੜ ਗੱਭਣ ਲੈਣੀ ਇੰਨੇ ਰੇਟ 'ਚ ਤੇ ਉਹ ਤੋਕੜ ਗੱਭਣ ਲੈ ਲਿਓ, ਤੇ ਫਾਲਤੂ ਦਾ ਫੋਨ ਨਾ ਲਾਇਓ।
ਹਾਂ ਲੈ ਸਕਦਾ, ਆਪਾਂ ਸਾਂਭ ਕੇ ਦਿਆਂਗੇ। ਹਾਂਜੀ
ਸੋ ਆਹ ਦੇਖ ਸਕਦੇ ਨੇ ਤਿਲ ਤੁਲ ਪੂਰੇ ਹੀ, ਝੋਟੀ ਉਹਦੇ ਕਹਿਣ ਨੂੰ ਬਾਪਾ।
ਝੋਟੀ ਯਾਰ ਉਹ ਬਾਈ ਮਗਰ ਹੀ ਲੱਗਿਆ, ਕਹਿੰਦਾ ਬਾਪੂ ਰੋਕ, ਰਸਤੇ 'ਚ ਰੋਕ ਕੇ ਵਿਖਾਈ ਆ ਤੇ ਬਸ ਘਰੇ ਚਾਹ ਪਾਣੀ ਛਕਿਆ ਤੇ ਉਹ ਲੈ ਕੇ ਹੋ ਗਏ।
ਅੱਛਾ ਠੀਕ, ਚਲੋ ਮਾਲਕ ਹੂੰ
ਪਰ ਆਪਾਂ ਚਲੋ ਅੱਜ ਵੀਡੀਓ ਵਿਖਾਤੀ ਮਹਾਰਾਜ, ਉਹ ਜਿਹੜੇ ਲਿਆਂਦੇ ਉਹਨਾਂ ਦਾ ਮਹਾਰਾਜ ਤਰੱਕੀ ਬਖਸ਼ਿਸ਼ ਕਰੇ, ਦੁੱਧ ਪਿਆਵੇ।
ਤੰਦਰੁਸਤੀਆਂ ਬਖਸ਼ੇ, ਕਿਉਂਕਿ ਬਾਪੂ ਸ਼ੌਂਕ ਵਾਲਾ ਬੰਦਾ ਪੈਸੇ ਲਾਉਂਦਾ, ਆਮ ਬੰਦਾ ਪੈਸੇ ਨਹੀਂ ਲਾਉਂਦਾ ਇੰਨੇ।
ਹਾਂ ਜਿਹੜਾ ਲਿਆਊ ਬੂਰੀ ਉਹ ਖਾਊ ਚੂਰੀ। ਹਾਂਜੀ ਹਾਂਜੀ, ਬੰਦਾ ਦਿਲ ਦਿਲ ਨਾਲ ਹੀ ਖਰੀਦੀ ਜਾਂਦੀ, ਮੈਂ ਵੀ ਦਿਲ ਨਾਲ ਹੀ ਲਿਆਉਣਾ, ਜੋ ਮੰਗਦਾ ਉਹ ਦੇਈਦਾ, ਪਰ ਲਈਦੀ ਟੌਪ ਕਲਾਸ ਹੀ ਆ।
ਹਾਂ ਹਾਂ, ਇਹ ਗੱਲ ਪੱਕੀ ਆ ਦੋਸਤੋ, ਬਾਪੂ ਵੀ ਜਦੋਂ ਮੰਨ ਲਓ ਖਰੀਦਣ ਜਾਂਦਾ।
ਹਾਂਜੀ ਅਗਲਾ ਜਦੋਂ ਫਿਰ ਪੈ ਮੰਗਦਾ ਨਾ ਪੈਸੇ ਕੇਰਾਂ ਦਾ ਲੱਗਦਾ ਮਨ ਨੂੰ, ਫਿਰ ਆਖੀਦਾ ਹੀਰੇ ਦਾ ਮੁੱਲ ਮੰਗਿਆ, ਸੋਨੇ ਦਾ ਮੁੱਲ ਮੰਗਿਆ, ਸੋਨੇ ਦਾ ਦਿੱਤਾ।
ਹਾਂ
ਤੇ ਆਪਾਂ ਨੂੰ ਵੀ ਅੱਗੇ ਸੋਨੇ ਦਾ ਮੁੱਲ ਹੀ ਮਿਲਦਾ, ਤੇ ਆਪਾਂ ਜੇ ਦੇਵਾਂਗੇ ਹੀਰੇ ਤੇ ਹੀਰੇ ਦਾ ਮੁੱਲ ਹੀ ਮਿਲੂਗਾ ਆਪਾਂ ਨੂੰ।
ਸਹੀ ਗੱਲ ਆ, ਸਹੀ ਗੱਲ ਆ। ਠੀਕ ਆ। ਸੋ ਤਾਂ
ਇਸ ਕਰਕੇ ਦਰਸ਼ਕਾਂ ਨੂੰ ਕਹਿੰਦੇ ਵੀ ਜੁੜੇ ਰਹੋ, ਕੋਈ ਨਹੀਂ ਤੁਹਾਨੂੰ ਦਿਆਂਗੇ ਲਿਆ ਕੇ ਤੋਹਫੇ।
ਠੀਕ ਆ।
ਤੇ।
ਸੋ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ, ਤੇ ਮਿਲਦੇ ਆ ਫੇਰ ਇੱਕ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ ਪੰਜਾਬੀਓ।